ਕਿ ਜਦੋਂ ਪੰਜਾਬੀ ਧਾਰ ਲੈਣ ਕਿ ਆਹ ਚੀਜ਼ ਜਿਹੜੀ ਹੈ ਕਰਨੀ ਹੀ ਕਰਨੀ ਹੈ, ਆਹ ਅਲਾਮਤ ਜਿਹੜੀ ਹੈ ਤੋਂ ਖਹਿੜਾ ਛਡਾਉਣਾ ਹੈ, ਤਾਂ ਫਿਰ ਵੱਡੇ ਵੱਡੇ ਸੰਕਟ ਤੇ ਮੁਸੀਬਤਾਂ ਛੋਟੀਆਂ ਪੈ ਜਾਂਦੀਆਂ ਪੰਜਾਬੀਆਂ ਦੇ ਇਰਾਦਿਆਂ ਦੇ ਅੱਗੇ। ਇਸ ਗੱਲ ਲਈ ਮਾਝੇ ਵਾਲਿਓ, ਮੈਂ ਤੁਹਾਨੂੰ ਵਧਾਈ ਦਿੰਨਾ ਕਿ ਤੁਸੀਂ ਇੰਨਾ ਜ਼ਿਆਦਾ ਹੌਸਲੇ ਨਾਲ ਇਸ ਸੰਕਟ ਦਾ ਸਾਹਮਣਾ ਕੀਤਾ ਕਿ ਕੋਈ ਬੰਦੇ ਨੂੰ ਹੁਣ ਲੈ ਆਈਏ ਨਾ ਮਹੀਨੇ ਬਾਅਦ, ਉਹ ਕਹੂਗਾ ਦੱਸੋ ਕਿੱਥੇ ਆਏ ਸੀ ਹੜ੍ਹ। ਮੈਨੂੰ ਤਾਂ ਕਿਸੇ ਬੰਦੇ ਦੇ ਫੇਸ ਤੋਂ ਜਾਂ ਉਹਦੇ ਤੁਰਨ ਫਿਰਨ ਤੋਂ ਮੈਨੂੰ ਤਾਂ ਲੱਗਦਾ ਨਹੀਂ ਕਿ ਕੋਈ ਹੜ੍ਹਾਂ ਦੀ ਮਾਰ ਹੇਠ ਆਇਆ, ਕਿਉਂਕਿ ਆਪਾਂ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹਿਣ ਵਾਲੇ ਬੰਦੇ। ਗੁਰੂ ਸਾਹਿਬ ਨੇ ਕੰਡਿਆਂ ਦੀ ਛੇਜ ਵਿਛਾਈ, ਖਾਲਸੇ ਦੀਆਂ ਫੌਜਾਂ ਘੋੜਿਆਂ ਤੇ ਰਾਤਾਂ ਕੱਟਦੀਆਂ ਰਹੀਆਂ ਸੁੱਕੇ ਛੋਲੇ ਖਾ ਖਾ ਕੇ, ਤੇ ਕਿੰਨੀਆਂ ਫੌਜਾਂ ਮੁਗਲਾਂ ਦੀਆਂ, ਬੇਸ਼ੁਮਾਰ ਫੌਜਾਂ 1.25 ਲੱਖ ਨਾਲ ਇੱਕ ਇੱਕ ਲੜਾ ਕੇ ਬੜੀਆਂ ਜੰਗਾਂ ਜਿੱਤੀਆਂ। ਸਤਿ ਸ੍ਰੀ ਅਕਾਲ। ਸੋ ਵੀਰੋ, ਅੱਜ ਜਿੰਨਾ ਵੀ ਸ਼ੁਰੂਆਤ ਹੋਈ ਹੈ, ਉਸ ਤੋਂ ਬਾਅਦ ਹਰੇਕ ਜ਼ਿਲ੍ਹੇ 'ਚ ਹਰ ਰੋਜ਼ ਕੈਬਨਿਟ ਮਿਨਿਸਟਰ, ਐਮਐਲਏ ਸਾਹਿਬਾਨ ਉਹ ਤੁਹਾਡੇ ਵਿੱਚ ਰਹਿਣਗੇ। ਹਰੇਕ ਜ਼ਿਲ੍ਹੇ 'ਚ ਖਾਤੇ 'ਚ ਪੈਸੇ ਆਈ ਜਾਣਗੇ, ਤੁਹਾਡੇ ਮੋਬਾਈਲਾਂ ਤੇ ਮੈਸੇਜ ਆ ਜਾਣਗੇ। ਜਿਹੜੀਆਂ ਜ਼ਮੀਨਾਂ ਰੁੜ ਗਈਆਂ ਦਰਿਆਵਾਂ 'ਚ, ਉਹਨਾਂ ਵਾਸਤੇ ਵੀ ਅਸੀਂ ਉਹਨਾਂ ਦਾ ਪਤਾ ਕਰ ਰਹੇ ਹਾਂ, ਕਿਉਂਕਿ ਇਹ ਤਾਂ ਪਤਾ ਕਰਨ ਵਾਸਤੇ ਪਿੰਡਾਂ 'ਚੋਂ ਲੋਕਾਂ ਨੂੰ ਪਤਾ ਹੁੰਦਾ ਸਾਰਾ। ਤੇ ਨਾਲ ਇੱਕ ਹੋਰ ਮੈਂ ਕਹਿਣਾ ਚਾਹੁੰਦਾ, ਜਿਹੜੀ ਕਿ ਪਹਿਲੀ ਵਾਰ ਹੋ ਰਹੀ ਹੈ ਗੱਲ, ਪਹਿਲਾਂ ਵਾਲਿਆਂ ਨੂੰ ਨਹੀਂ ਪਤਾ ਸੀ ਇਹ ਗੱਲਾਂ ਦਾ। ਕਈ ਵਾਰੀ ਆਪਾਂ ਠੇਕੇ ਤੇ ਜ਼ਮੀਨ ਲੈ ਲੈਂਦੇ ਆ, ਪੱਟੇ ਤੇ ਲੈ ਲੈਂਦੇ ਆ। ਗਰਦੌਰੀ ਦੇ ਵਿੱਚ ਨੁਕਸਾਨ ਵੀ ਇੰਨਾ ਨੁਕਸਾਨ ਹੋਇਆ, ਕਿਹਦੀ ਕਿਹਦੀ ਜ਼ਮੀਨ ਹੈ ਉਹ ਆਪਾਂ ਕੱਢ ਲੈਂਦੇ ਆ ਫਰਦ ਚੋਂ ਰਜਿਸਟਰੀ, ਤੇ ਖਾਤੇ ਦੇ ਵਿੱਚ ਉਹਦੇ ਚਲੇ ਜਾਂਦੇ ਪੈਸੇ, ਪਰ ਉਹਨੇ ਜ਼ਮੀਨ ਠੇਕੇ ਤੇ ਦਿੱਤੀ ਹੁੰਦੀ ਹੈ, ਉਹਨੇ ਤਾਂ ਠੇਕਾ ਲੈ ਲਿਆ ਹੁੰਦਾ, ਪੈਸੇ ਲੈ ਲਏ ਹੁੰਦੇ ਆ। ਬਹੁਤ ਸਾਰੇ ਬੰਦੇ ਹੈਗੇ ਨੇ, ਰੱਬ ਦੇ ਘਰ ਦੇਰ ਹੈ, ਰੱਬ ਦੇ ਘਰੇ ਹਰ ਕਿਸਮ ਦਾ ਬੰਦਾ ਹੈ। ਬਹੁਤ ਸਾਰੇ ਬੰਦੇ ਹੈਗੇ ਨੇ ਜਿਹੜੇ ਦੇ ਦਿੰਦੇ ਆ ਵੀ ਯਾਰ ਮੈਨੂੰ ਤਾਂ ਠੇਕਾ ਮਿਲ ਗਿਆ, ਤੇਰੇ ਪੈਸੇ ਆਏ ਨੇ, ਤੂੰ ਲੈ ਲਾ। ਪਰ ਬਹੁਤ ਸਾਰੇ ਇਹੋ ਜਿਹੇ ਵੀ ਨੇ ਜਿਹੜੇ ਨਹੀਂ ਦਿੰਦੇ, ਠੇਕਾ ਵੀ ਲੈ ਗਿਆ, ਸਰਕਾਰ ਦੀ ਜਿਹੜੀ ਹੈਲਪ ਆਈ ਮੁਆਵਜ਼ਾ ਉਹ ਵੀ ਲੈ ਗਿਆ। ਤੇ ਉਹ ਤੋਂ ਕਾਫੀ ਸ਼ਿਕਾਇਤਾਂ ਸਾਨੂੰ ਆਈਆਂ, ਉਹਦਾ ਅਸੀਂ ਹੱਲ ਕੱਢਿਆ ਕਿ ਅਸੀਂ ਕਾਸ਼ਤਕਾਰ ਲਫ਼ਜ਼ ਲਿਖਤਾ ਜੀ, ਕਾਸ਼ਤਕਾਰ ਨੂੰ ਪੈਸੇ ਮਿਲਣਗੇ, ਜਿਹੜਾ ਉਸ ਵੇਲੇ ਉਸ ਜ਼ਮੀਨ ਤੇ ਖੇਤੀ ਕਰ ਰਿਹਾ ਸੀ, ਪੈਸੇ ਉਹਨੂੰ ਮਿਲਣਗੇ ਜਨਾਬ, ਜਿਹਦਾ ਨੁਕਸਾਨ ਹੋਇਆ।
ਜਿਹਨੇ ਰੇਹਾਂ ਸਪਰੇਆਂ ਤੇ ਪੈਸੇ ਖਰਚ ਤੇ, ਜਿਹਨੇ ਪੁੱਤਾਂ ਵਾਂਗੂ ਫਸਲ ਪਾਲੀ ਐ ਨਾ, ਆਖਰੀ ਮੌਕੇ ਤੇ ਗੜੇ ਪੈ ਗਏ, ਉਹਨੂੰ ਮਿਲਣਗੇ ਪੈਸੇ। ਉਹ ਪਿੰਡ ਚੋਂ ਪਤਾ ਲੱਗ ਜਾਂਦਾ ਕਿਹਨੇ ਕਿੰਨੇ ਕਿੱਲੇ ਕਿੰਨਾਂ ਦੀ ਜ਼ਮੀਨ ਠੇਕੇ ਤੇ ਲਈ ਹੈ, ਇਹ ਪਿੰਡ ਚੋਂ ਪਤਾ ਲੱਗ ਜਾਂਦਾ। ਪਿੰਡ ਦੇ ਲੋਕ ਝੂਠ ਨਹੀਂ ਬੋਲਦੇ। ਇਸੇ ਤਰ੍ਹਾਂ ਜ਼ਮੀਨਾਂ ਜਿਹੜੀਆਂ ਰੁੜ ਗਈਆਂ, ਪਿੰਡਾਂ ਚੋਂ ਪਤਾ ਕਰਾਂਗੇ, ਕਿਉਂਕਿ ਉਹ ਤਾਂ ਮੁਸ਼ਤਰਕਾ ਖਾਤਾ ਸੀ, ਨਾ ਕਿਸੇ ਉਹਦਾ ਕੋਈ ਕਾਗਜ਼ ਪੱਤਰ ਹੈ, ਪਰ ਉਹਨਾਂ ਨੂੰ ਅਸੀਂ ਬਾਈ ਨੇਮ ਘਰ ਘਰ ਜਾ ਕੇ ਆਪ ਉਹਨਾਂ ਦੀ ਹੈਲਪ ਕਰਾਂਗੇ, ਆਪ ਉਹਨਾਂ ਦੇ ਘਰੇ ਜਾ ਕੇ ਉਹਨਾਂ ਦਾ ਦੁੱਖ ਵੰਡਾਵਾਂਗੇ। ਸੋ ਅੰਮ੍ਰਿਤਸਰ ਜ਼ਿਲ੍ਹੇ ਦੇ ਜਿਹੜੇ ਮਾਲ ਵਿਭਾਗ ਦੇ ਅਧਿਕਾਰੀਆਂ ਦਾ, ਮੈਂ ਮੁਲਾਜ਼ਮਾਂ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਫਾਸਟ, ਬਹੁਤ ਤੇਜ਼ੀ ਨਾਲ ਕੰਮ ਕਰਕੇ ਅੱਜ, ਵੈਸੇ ਤਾਂ 28 ਤਰੀਕ ਬਣਦੀ ਸੀ, 28 ਅਕਤੂਬਰ, ਜੇ 45 ਦਿਨਾਂ ਦਾ ਲਾਉਂਦੇ, ਪਰ ਇਹਨਾਂ ਨੇ 15 ਦਿਨ ਪਹਿਲਾਂ ਹੀ ਜਿਹੜਾ ਇਹ ਸਭ ਤੋਂ ਵੱਧ ਪ੍ਰਭਾਵਿਤ ਏਰੀਏ ਦਾ ਮੁਆਵਜ਼ਾ ਔਰ ਅਸੈਸਮੈਂਟ ਕਰਕੇ ਸਾਨੂੰ ਦਿੱਤੀ। ਤੇ ਤੁਹਾਨੂੰ ਸਾਰਿਆਂ ਨੂੰ ਇਸ ਤੋਂ ਬਾਅਦ ਵੀ ਪੈਸੇ ਮਿਲਣਗੇ। ਸਾਡੇ ਕੈਬਨਿਟ ਮੰਤਰੀ ਜਿਹੜੇ ਨੇ, ਬਾਕੀ 19 ਜ਼ਿਲ੍ਹਿਆਂ 'ਚ ਵੀ ਕੱਲ ਤੋਂ ਸ਼ੁਰੂਆਤ ਹੋ ਜਾਊਗੀ। ਸਾਰੇ ਹਰ ਰੋਜ਼ ਕਿਤੇ ਨਾ ਕਿਤੇ, ਜ਼ਰੂਰੀ ਨਹੀਂ ਕਿ ਮੈਂ ਹੀ ਜਾਵਾਂਗਾ ਤਾਂ ਹੀ ਪੈਸੇ ਮਿਲਣਗੇ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਬਾਅਦ ਚ ਜਾ ਆਵਾਂਗੇ, ਕਦੇ ਫੇਰ ਜਾ ਆਵਾਂਗੇ, ਪਰ ਕੇਰਾਂ ਤੁਸੀਂ ਜ਼ਖਮਾਂ ਤੇ ਮੱਲਮ ਲਾਉਣੀ ਬੜੀ ਜ਼ਰੂਰੀ ਹੈ।
ਹੁਣ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਸੁਣ ਕੇ ਹਟੇ ਹੋ। ਮੁੱਖ ਮੰਤਰੀ ਮਾਨ ਨੇ ਇਹ ਕਿਹਾ ਕਿ ਪੰਜਾਬ ਦੀਆਂ ਬਹੁਤ ਸਾਰੀਆਂ ਸੰਸਥਾਵਾਂ ਨੇ ਹੜ੍ਹ ਪੀੜਤਾਂ ਦੀ ਬਾਂਹ ਫੜੀ ਆ, ਸਰਕਾਰਾਂ ਇਕੱਲੀਆਂ ਇਹਨਾਂ ਹਾਲਾਤਾਂ ਦਾ ਸਾਹਮਣਾ ਨਹੀਂ ਕਰ ਸਕਦੀਆਂ। ਉਹਨਾਂ ਨੇ ਕਿਹਾ ਕਿ ਜੇ ਇਹ ਕਹਿਰ ਕਿਸੇ ਹੋਰ ਸੂਬੇ 'ਚ ਆਇਆ ਹੁੰਦਾ ਤਾਂ ਸ਼ਾਇਦ ਸਾਲ ਲੱਗ ਜਾਂਦੇ, ਪਰ ਇਹ ਸ਼ਹੀਦਾਂ ਤੇ ਗੁਰੂਆਂ ਦੀ ਧਰਤੀ ਆ ਜੋ ਸਾਨੂੰ ਵਰਦਾਨ ਆ, ਇਸ ਲਈ ਅਸੀਂ ਜਲਦੀ ਖੜੇ ਹੋਏ ਆ। ਉਹਨਾਂ ਨੇ ਕਿਹਾ ਕਿ ਸੰਕਟ ਦੇ ਬਾਵਜੂਦ ਵੀ ਪੰਜਾਬ ਦੇ ਕਿਸਾਨ 170 ਲੱਖ ਮੈਟ੍ਰਿਕ ਟਨ ਝੋਨਾ ਦੇਸ਼ ਨੂੰ ਦੇਣਗੇ ਤੇ ਹੁਣ ਕਣਕ ਦੀ ਫਸਲ ਵੀ ਤਿਆਰ ਆ।